ਸੱਲਣ ਗੋਤਰ ਦੇ ਮੇਰੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਸਾਰਾ ਹੀ ਕਬੀਲਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਨੂੰ ਯਾਦ ਕਰਕੇ ਫਤਿਹ ਬੁਲੰਦ ਕਰੀਏ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਅੱਜ ਦਾ ਜੇਠਾ ਐਤਵਾਰ, ਪੂਰੇ ਇਲਾਕੇ ਭਰ ਦੇ ਵਿੱਚ ਨੇੜੇ ਨੇੜੇ 20 ਕੁ ਗੋਤਰ ਜਠੇਰੇ ਇਦਾਂ ਦੇ ਆ ਜਿੱਥੇ ਅਸੀਂ ਹਾਜ਼ਰੀ ਲਾਉਣੀ। ਔਰ ਉਹਨਾਂ ਦਾ ਸੱਦਾ ਆਇਆ ਕਿ ਗੜ੍ਹੀ ਸਾਹਿਬ, ਐਮਐਲਏ ਸਾਹਿਬ, ਤੁਸੀਂ ਸਾਡੇ ਕਬੀਲੇ ਦਾ ਆਸ਼ੀਰਵਾਦ ਲੈਣ ਆਉਣਾ, ਤੁਸੀਂ ਸਾਡੇ ਕਬੀਲੇ ਦੇ ਵੋਟਾਂ ਵਿੱਚ ਖੜੇ ਆ, ਪੂਰਾ ਭਾਈਚਾਰਾ ਤੁਹਾਨੂੰ ਆਸ਼ੀਰਵਾਦ ਦੇਣਾ ਚਾਹੁੰਦਾ ਆ, ਪੂਰਾ ਭਾਈਚਾਰੇ ਨੂੰ ਇੱਕ ਵਾਰੀ ਚਿਹਰਾ ਦਿਖਾ ਕੇ ਜਾਓ। ਐਮਐਲਏ ਡਾਕਟਰ ਨਛੱਤਰਪਾਲ ਜੀ ਦੀ ਅਗਵਾਈ ਵਿੱਚ ਸਮੁੱਚੀ ਪਾਰਟੀ ਦੀ ਹਾਜ਼ਰੀ 'ਚ ਮੈਂ ਸੱਲਣ ਗੋਤਰ ਦੇ ਸਾਰੇ ਮਾਤਾਵਾਂ, ਭੈਣਾਂ, ਬਜ਼ੁਰਗਾਂ ਨੂੰ ਨਮਨ ਕਰਨ ਆਇਆ, ਆਸ਼ੀਰਵਾਦ ਲੈਣ ਆਇਆ ਕਿ ਗੁਰੂ ਰਵਿਦਾਸ ਮਹਾਰਾਜ ਦਾ ਪੁੱਤਰ ਲੋਕ ਸਭਾ ਦੀਆਂ ਚੋਣਾਂ ਵਿੱਚ ਗੁਰੂ ਰਵਿਦਾਸ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਖੜਾ ਆ। ਤੁਸੀਂ ਸਾਰੇ ਹੀ ਗੁਰੂ ਰਵਿਦਾਸ ਮਹਾਰਾਜ ਦੀ ਅੰਸ਼ ਵੰਸ਼ ਹੈ, ਮੈਂ ਤੁਹਾਡੇ ਵਿੱਚੋਂ ਆ ਤੇ ਜੰਗ ਕੱਲਾ ਨਹੀਂ ਲੜ ਸਕਦਾ, ਸਮੁੱਚੇ ਭਾਈਚਾਰਿਆਂ ਨੂੰ ਇਕੱਠੇ ਹੋਣਾ ਪੈਂਦਾ। ਅਸੀਂ ਵੱਖ-ਵੱਖ ਕਬੀਲਿਆਂ ਦੇ ਲੋਕ, ਵੱਖ-ਵੱਖ ਗੋਤਰਾਂ ਦੇ ਲੋਕ, ਜਿਨ੍ਹਾਂ ਦਾ ਸਾਂਝਾ ਪਿਤਾ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਹੈ। ਮਹਾਰਾਜ ਜੀ ਨੇ ਕਿਹਾ ਸੀ ਕਿ ਗੁਲਾਮੀ ਖਤਮ ਕਰਕੇ ਆਪਣਾ ਰਾਜ ਪੈਦਾ ਕਰੋ, ਪਰਾਧੀਨਤਾ ਪਾਪ ਹੈ, ਜਾਣ ਲਿਓ ਰੇ ਮੀਤ। ਗੁਰੂ ਰਵਿਦਾਸ ਮਹਾਰਾਜ ਨੇ ਕਿਹਾ ਸੀ, ਰਾਜਾ ਦੇਸ਼ ਵਿੱਚ ਤੁਹਾਡਾ ਜੰਮਣਾ ਚਾਹੀਦਾ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ। ਗੁਰੂ ਰਵਿਦਾਸ ਮਹਾਰਾਜ ਨੇ ਕਿਹਾ ਸੀ ਕਿ ਜੇ ਲੋਕਾਂ ਦੇ, ਦੁਨੀਆ ਦੇ ਦੁੱਖ ਕੱਟਣੇ ਆ, ਆਪਣਾ ਰਾਜ ਪੈਦਾ ਕਰੋ। ਬੇਗਮਪੁਰਾ ਸ਼ਹਿਰ ਬਣਾਓ, ਦੁੱਖ ਹੰਦੋ ਨਹੀਂ ਤੇ ਠਾਉ। ਗੁਰੂ ਰਵਿਦਾਸ ਮਹਾਰਾਜ ਨੇ ਕਿਹਾ ਸੀ ਕਿ ਰਾਜ ਭਾਗ ਲੈਣ ਦੀ ਲੜਾਈ ਸਾਨੂੰ ਇਕੱਠ ਪੈਦਾ ਕਰਕੇ ਜਿੱਤੀ ਜਾ ਸਕਦੀ ਆ। ਇਹ ਜੰਗ ਇਕੱਠ ਪੈਦਾ ਕਰਕੇ ਜਿੱਤੀ ਜਾ ਸਕਦੀ ਆ। ਗੁਰੂ ਮਹਾਰਾਜ ਨੇ ਸੰਦੇਸ਼ ਦਿੱਤਾ ਕਿ ਐ ਮੇਰੀ ਕੌਮ ਦੇ ਲੋਕੋ, ਆਪਣਾ ਇਕੱਠ ਬਿੱਲੇ ਡੂਮਣੇ ਵਰਗਾ ਪੈਦਾ ਕਰਿਓ। ਸਤ ਸੰਗਤ ਮਿਲ ਰਹੀਏ ਮਾਧੋ, ਜੈਸੇ ਮਧੂ ਮਖੀਰਾ ਅੱਜ ਪੂਰੇ ਪੰਜਾਬ ਦੇ ਵਿੱਚ, ਪੂਰੀ ਲੋਕ ਸਭਾ ਦੇ ਵਿੱਚ, ਬੰਗਾ, ਬਹਿਰਾਮ, ਗੜ੍ਹਸ਼ੰਕਰ, ਨਵਾਂ ਸ਼ਹਿਰ, ਮਾਹਿਲਪੁਰ, ਇਹ ਸਾਰਾ ਇਲਾਕਾ ਇਹਦੇ ਵਿੱਚ ਆਉਂਦਾ ਹੈ। ਜਾਡਲਾ, ਬਲਾਚੌਰ, ਰੋਪੜ, ਕੁਰਾਲੀ, ਮੋਹਾਲੀ, ਖਰੜ, ਚੰਡੀਗੜ੍ਹ, anandpursahib, ਕੀਰਤਪੁਰ ਸਾਹਿਬ, ਇਹ ਸਾਰਾ ਇਲਾਕਾ ਆਪਣੀ ਲੋਕ ਸਭਾ ਚ ਆਉਂਦਾ ਆ। ਇੱਥੋਂ ਦੇ ਵਿੱਚ ਜਿੰਨੇ ਗੁਰੂ ਰਵਿਦਾਸ ਜੀ ਮਹਾਰਾਜ ਨੂੰ ਮੰਨਣ ਵਾਲੀਆਂ ਸੰਗਤਾਂ, ਉਹਨਾਂ ਦੀ ਅੰਸ਼ ਵੰਸ਼, ਉਹਨਾਂ 'ਚ ਇੱਕੋ ਹੀ ਗੱਲ ਚੱਲ ਰਹੀ ਆ ਕਿ ਇਸ ਵਾਰੀ ਲੋਕ ਸਭਾ ਦੇ ਵਿੱਚ ਕੋਈ ਸੰਗਰੂਰ ਤੋਂ ਆ ਕੇ ਖੜਾ, ਕੋਈ ਮੱਧ ਪ੍ਰਦੇਸ਼ ਤੋਂ ਆ ਕੇ ਖੜਾ, ਕੋਈ ਕਿਤੇ ਆ ਕੇ ਖੜਾ, ਜੇ ਆਪਣਾ ਤੇ ਆਪਣੇ ਇਲਾਕੇ ਦਾ ਕੋਈ ਖੜਾ ਤਾਂ ਬਹੁਜਨ ਸਮਾਜ ਪਾਰਟੀ ਦਾ ਉਮੀਦਵਾਰ Jasvir Singh Garhi ਖੜਾ। ਭੈਣ ਕੁਮਾਰੀ mayawati ਜੀ ਨੇ ਆਸ਼ੀਰਵਾਦ ਦਿੱਤਾ ਔਰ ਮੈਂ ਇਸ ਲੋਕ ਸਭਾ ਤੋਂ ਲੜ ਰਿਹਾ। ਪਰ ਮੈਂ ਇੱਕ ਵਿੱਚ ਵਾਲੀ ਗੱਲ ਦੱਸਣੀ ਚਾਹੁੰਦਾ, ਜਿਹੜੀ ਅੰਦਰ ਵਾਲੀ ਗੱਲ ਤੁਹਾਨੂੰ ਕਿਸੇ ਨੂੰ ਨਹੀਂ ਪਤਾ। ਜੇ ਮੈਂ ਸਟੇਟ ਪ੍ਰੈਜ਼ੀਡੈਂਟ ਬਣਿਆ, ਸੂਬਾ ਪ੍ਰਧਾਨ ਬਣਿਆ, ਇਹ ਤੁਹਾਡਾ ਸੱਲ੍ਹਣ ਗੋਤ ਵਾਲਿਆਂ ਦਾ ਪ੍ਰਤਾਪ ਹੈ। ਮਾਸਟਰ ਸਤਪਾਲ ਸਾਹਲੋਂ ਜੀ, ਇੱਕ ਮਿੰਟ ਲਈ ਆਓ ਮੇਰੇ ਕੋਲ। ਮੈਨੂੰ ਯਾਦ ਹੈ 2004, ਮੈਂ ਬੜਾ ਛੋਟਾ ਜਿਹਾ ਹੁੰਦਾ ਸੀ, 24 ਕੁ ਸਾਲ ਦਾ, ਤੇ ਮੈਂ ਮਾਸਟਰ ਜੀ ਦੀ ਸੰਗਤ ਚ ਆਇਆ। ਸਤਪਾਲ ਸਾਹਲੋਂ ਜੀ ਜਿਹੜੇ ਇਸ ਭਾਈਚਾਰੇ ਦੀ ਵੱਡੀ ਅਗਵਾਈ ਕਰਦੇ, 2004 ਪੂਰੇ ਸੱਲ੍ਹਣ ਗੋਤ ਦੀ ਅਗਵਾਈ ਕਰਦੇ ਨੇ, ਇਹਨਾਂ ਨੇ ਹੱਥ ਆਪਣਾ ਮੇਰੇ ਸਿਰ ਤੇ ਰੱਖਿਆ ਔਰ ਮੈਂ ਇਹਨਾਂ ਦੀ ਛਤਰ ਛਾਇਆ ਦੇ ਵਿੱਚ ਅੱਗੇ ਵਧਿਆ। ਇਹਨਾਂ ਦੀ ਛਤਰ ਛਾਇਆ ਦੇ ਵਿੱਚ ਸੰਤ ਰਾਮਾਨੰਦ ਜੀ ਦੀ ਜਦੋਂ ਸ਼ਹੀਦੀ ਹੋਈ, ਇਹਨਾਂ ਨੇ ਆਸ਼ੀਰਵਾਦ ਦਿੱਤਾ ਕਿ ਗੜ੍ਹੀ ਸਾਹਿਬ, ਅੱਜ ਤੁਹਾਡੀ ਬੁਲੰਦ ਆਵਾਜ਼ ਦੇ ਵਿੱਚ ਕੋਈ ਆਵਾਜ਼ ਪੰਜਾਬ ਦੇ ਲੋਕਾਂ ਲਈ ਜਾਣੀ ਚਾਹੀਦੀ ਆ। ਮੈਨੂੰ ਯਾਦ ਹੈ ਇਸੇ ਜੂਨ ਦੇ ਮਹੀਨੇ, ਮਈ ਜੂਨ ਦੇ ਮਹੀਨੇ 'ਚ, ਜਦੋਂ ਇੱਕ ਮਹੀਨੇ ਬਾਅਦ ਨਵਾਂ ਸ਼ਹਿਰ ਭੋਗ ਪਿਆ ਸੀ, ਸੰਤ ਰਾਮਾਨੰਦ ਜੀ ਸ਼ਹੀਦੀ ਨੂੰ ਯਾਦ ਕਰਦੇ ਹੋਏ, ਤਾਂ ਦਲਿਤ ਸਮਾਜ ਤੇ ਹਮਲੇ ਕਿਉਂ? ਮਾਸਟਰ ਜੀ ਸਤਪਾਲ ਸਾਹਲੋਂ ਜੀ, ਸੱਲ੍ਹਣ ਜੀ ਦੀ ਅਗਵਾਈ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਗੱਲ ਤਾਂ ਅਸੀਂ ਗੁਰੂ ਦੀ ਕੀਤੀ, ਨਾਮ ਮੇਰਾ ਗਿਆ। ਅਗਲੇ ਸਾਲ ਫਿਰ ਅਸੀਂ ਇੱਕ ਹੋਰ ਆਪਾਂ ਫਿਲਮ ਬਣਾਈ, ਇਹਨਾਂ ਦੇ ਆਸ਼ੀਰਵਾਦ ਨਾਲ ਬਣੀ, ਸੱਲ੍ਹਣ ਸਾਹਿਬ ਦੇ। ਗੱਲ ਕੌਮ ਦੀ ਸੀ, ਨਾਮ ਮੇਰਾ ਵੀ ਗਿਆ। ਐਦਾਂ ਦਾ ਨਾਮ ਗਿਆ, ਐਦਾਂ ਦਾ ਨਾਮ ਗਿਆ। ਮਾਸਟਰ ਜੀ, ਸਾਹਲੋਂ ਸਾਹਿਬ, ਇਹ ਸੱਲ੍ਹਣ ਗੋਤ ਦੇ ਸਾਰੇ ਸੱਲ੍ਹਣ ਖੂਨ ਦਾ ਆਸ਼ੀਰਵਾਦ ਹੈ ਕਿ ਅੱਜ ਮੈਂ ਪ੍ਰਧਾਨ ਵੀ ਬਣਿਆ, ਐਮਐਲਏ ਵੀ ਫਗਵਾੜੇ ਤੋਂ ਲੜਿਆ ਔਰ ਅੱਜ ਐਮਪੀ ਦੀ ਇਲੈਕਸ਼ਨ ਲੜ ਰਿਹਾ। ਜੇ ਮੈਨੂੰ ਤੁਹਾਡਾ ਆਸ਼ੀਰਵਾਦ ਹੈ ਤਾਂ ਮੈਨੂੰ ਪੂਰਨ ਭਰੋਸਾ ਆ ਕਿ ਗੁਰੂ ਰਵਿਦਾਸ ਦਾ ਪੁੱਤਰ ਜਿਹੜਾ ਤੁਹਾਡੇ ਵਿੱਚ ਖੜਾ ਆ, ਤੇ ਤੁਸੀਂ ਸਾਰੇ ਗੁਰੂ ਰਵਿਦਾਸ ਮਹਾਰਾਜ ਦੀ ਅੰਸ਼ ਔਰ ਵੰਸ਼ ਇੱਕ ਇੱਕ vote, ਇੱਕ ਇੱਕ vote ਸੱਲ੍ਹਣ ਗੋਤ ਦੇ ਆਸ਼ੀਰਵਾਦ ਨੂੰ ਹੋਰ ਤਕੜਾ ਕਰਨ ਲਈ ਪਾਉਂਗੇ। ਮੈਂ ਮਾਸਟਰ ਜੀ ਨੂੰ ਬੇਨਤੀ ਕਰਦਾ, ਤੁਸੀਂ ਏਦਾਂ ਹੱਥ ਕਰ ਦਿਓ ਦੋਏ, ਦੱਸੋ ਆਸ਼ੀਰਵਾਦ ਹੈਗਾ ਮੇਰੇ ਲਈ ਕਿ ਨਹੀਂ ਹੈਗਾ?
ਹੈਗਾ ਕਿ ਤੇ ਮਾਸਟਰ ਜੀ ਮੇਰੇ ਸਿਰ ਤੇ ਹੱਥ ਰੱਖ। ਤੇ ਬੁਲਾਈਏ ਫਤਿਹ ਗੁਰੂ ਮਹਾਰਾਜ ਨੂੰ ਯਾਦ ਕਰਕੇ, ਦਸ਼ਮੇਸ਼ ਪਿਤਾ ਨੂੰ ਯਾਦ ਕਰਕੇ, ਬੋਲੇ ਸੋ ਨਿਹਾਲ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਦਸਾਂ ਗੁਰੂਆਂ ਦੀ, 36 ਮਹਾਪੁਰਸ਼ਾਂ ਦੀ ਜਾਗਦੀ ਜੋਤ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਅਸੀਂ ਜੇ ਬਾਣੀ ਦੀ ਗੱਲ ਵੀ ਇਸ ਦੁਨੀਆ 'ਚ ਅੱਗੇ ਲੈ ਕੇ ਗਏ ਆ ਤਾਂ ਮਹਾਰਾਜ ਜੀ ਦਾ ਆਸ਼ੀਰਵਾਦ ਔਰ ਸਤਪਾਲ ਸਾਹਨੂ ਜੀ ਦੀ ਅਗਵਾਈ 'ਚ ਲੈ ਕੇ ਗਏ ਆ। ਸੱਲ੍ਹਣ ਗੋਤ ਵਾਲਿਆਂ ਦਾ ਮੇਰਾ ਬੜਾ ਪਿਆਰ ਹੈ। ਸੱਲ੍ਹਣ ਗੋਤ ਮੇਰੇ ਦਿਲ ਵਿੱਚ ਵਸਦਾ ਆ, ਮੇਰੇ ਸਿਰ ਤੇ ਹੱਥ ਹੈ। ਇਸ ਕਰਕੇ ਤੁਹਾਡਾ ਸਾਰਿਆਂ ਦਾ ਸ਼ੁਕਰੀਆ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।